ਪਿੰਡ ਦੇ ਸਾਬਕਾ ਸਰਪੰਚ ਦਾ ਸ਼ਾਮ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਪਿੰਡ ਦੇ ਵਿੱਚ ਸਨਸਨੀ ਫੈਲ ਗਈ ਤੇ ਇਸ ਕਤਲ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਨੌਜਵਾਨ ਸਰਪੰਚ ਨੂੰ ਸ਼ਰੇਆਮ ਗੋਲੀਆਂ ਮਾਰ ਕੇ ਫਰਾਰ ਹੁੰਦੇ ਹੋਏ ਗੱਡੀ ਦੇ ਵਿੱਚ ਜਾਂਦੇ ਦਿਖਾਈ ਦੇ ਰਹੇ ਨੇ ਤੇ ਇਸ ਤੋਂ ਬਾਅਦ ਪਰਿਵਾਰ ਵੱਲੋਂ ਹੁਣ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਆਪਣੇ ਘਰ ਦੇ ਵਿਹੜੇ ਦੇ ਵਿੱਚ ਰੱਖ ਲਿਆ ਗਿਆ ਹੈ ਤੇ ਪੁਲਿਸ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਨੇ। ਪਰਿਵਾਰ ਦੇ ਮੈਂਬਰ ਰੋਸ ਦੇ ਵਿੱਚ ਨੇ ਤੇ ਉਹਨਾਂ ਦੇ ਮੁਤਾਬਿਕ ਬਣਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਪੁਲਿਸ ਵੱਲੋਂ ਕਾਤਲਾਂ ਨੂੰ ਕਾਬੂ ਕਰਨ ਦੀ ਥਾਂ ਬੇਲੋੜੀ ਪੜਤਾਲ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਸਾਡੇ ਕੋਲ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ, ਕੋਈ ਕਿਸੇ ਨੇ ਕੁਛ ਨਹੀਂ ਅਜੇ ਤੱਕ ਕੀਤਾ ਔਰ ਨਾ ਆਜ ਜਾਬ ਕਰਨਗੇ। ਜਿੰਨਾ ਚਿਰ ਤੱਕ ਸਾਨੂੰ ਨਿਆਂ ਨਹੀਂ ਮਿਲਦਾ, ਅਸੀਂ ਲਾਸ਼ ਨੂੰ ਰਸਤੇ ਵਿੱਚ ਰੱਖ ਕੇ, ਜੀਟੀ ਰੋਡ ਤੇ ਰੱਖ ਕੇ ਓਨਾ ਚਿਰ ਆਪਣਾ ਪ੍ਰਦਰਸ਼ਨ ਕਰਾਂਗੇ। ਸਾਰਾ ਪਿੰਡ ਸਾਡੇ ਨਾਲ ਆ, ਯੂਨੀਅਨ ਸਾਡੇ ਨਾਲ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ।
ਅਹ ਤੁਹਾਨੂੰ ਇਸ ਪੁਲਿਸ ਦੀ ਕਾਰਵਾਈ ਵਿੱਚ ਕੀ ਕਮੀ ਲੱਗ ਰਹੀ ਆ? ਅਹ ਕਿਹੜੀ ਗੱਲੋਂ ਤੁਸੀਂ ਜਿਹੜਾ ਇਹ ਪ੍ਰੋਗਰਾਮ ਉਲੀਕਣ ਲੱਗੇ?
ਕਮੀ ਤੇ ਲਾਭ ਇੱਥੇ ਕੋਈ, ਜਦੋਂ ਪ- ਕੋਈ ਪਿੰਡ ਦਾ ਬੰਦਾ ਮਰ ਜਾਵੇ ਤਾਂ ਉਸੇ ਵੇਲੇ ਪੁਲਿਸ ਆ ਜਾਂਦੀ। ਇਸ ਸਮੇਂ ਦੇ ਵਿੱਚ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਅਜੇ ਤੱਕ।
ਹਾਂਜੀ।
ਕੱਲ੍ਹ ਚਾਰ ਸਾਢੇ ਚਾਰ ਵਜੇ ਦੀ ਗੱਲ ਆ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ।
ਨਹੀਂ, ਕੱਲ ਸ਼ਾਮ ਦੋ ਡੀਐਸਪੀ ਆਏ ਸੀ, ਐਸਐਚਓ ਸ਼੍ਰੀ ਹਰਗੋਬਿੰਦਪੁਰ ਆਏ ਸੀ, ਉਹਨਾਂ ਨੇ ਮੌਕੇ ਤੇ ਕੀ ਕਾਰਵਾਈ ਕੀਤੀ ਆ? ਤੁਹਾਡੀ ਤਸੱਲੀ ਨਹੀਂ ਉਹਦੇ ਵਿੱਚ?
ਨਹੀਂ ਤਸੱਲੀ ਸਾਡੀ। ਜੇ ਤਸੱਲੀ ਤੇ ਤਾਂ ਵਾ, ਉਹ ਬੰਦਾ ਮਰਿਆ ਹੋਵੇ ਤਾਂ ਉਸੇ ਵੇਲੇ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਹੋ ਜਾਂਦੀ ਆ, ਉਹਦੀ ਤਲਾਸ਼ ਕਰੋ ਬੰਦਿਆਂ। ਜਦੋਂ ਅਸੀਂ ਲਿਖ ਕੇ ਦੇਤਾ ਵੀ ਆਹ ਅਸੀਂ ਜੋ ਲਿਖ ਕੇ ਦੇਣਾ ਹੀ ਦੇਤਾ, ਹੁਣ ਸਾਨੂੰ ਦੁਬਾਰਾ ਕੀ ਪੁੱਛਦੇ ਘੜੀ ਪਿੱਛੋਂ, ਆਪਣੀ ਕਾਰਵਾਈ ਕਰਨ।
ਜਿਹੜੀ ਤੁਸੀਂ ਮੁੱਢਲੀ ਰਿਪੋਰਟ ਦਿੱਤੀ ਆ, ਜਿਹੜੇ ਤੁਸੀਂ ਉਹਦੇ ਵਿੱਚ ਬੰਦੇ ਨਾਮਜ਼ਦ ਕਰਵਾਏ ਆ, ਉਹਨਾਂ ਖਿਲਾਫ ਕੋਈ ਮਾਮਲਾ ਦਰਜ ਹੋ ਗਿਆ?
ਹਾਂਜੀ, ਦਿੱਤੀ ਆ। ਨ- ਨਹੀਂ, ਕਿਤੇ ਨਹੀਂ ਕੋਈ ਕਿਸੇ ਦੇ ਘਰ ਛਾਪਾ ਨਹੀਂ ਮਾਰਿਆ। ਉਹ ਸ਼ਰੇਆਮ ਬੰਦੇ ਤੁਰੇ ਫਿਰਦੇ ਇੱਥੇ, ਮੁੱਛਾਂ ਨੂੰ ਤਾਅ ਦੇ ਕੇ।
ਅਸੀਂ ਚਾਹੁੰਦੇ ਹਾਂ ਵੀ ਕੋਈ ਸਾਨੂੰ ਇਨਸਾਫ ਹਜੇ ਤੱਕ ਤਾਂ ਨਹੀਂ ਮਿਲਿਆ। ਇੱਕ ਸਾਲ ਪਹਿਲਾਂ ਅਠਾਰਾਂ ਅਗਸਤ ਨੂੰ ਵੀ ਇਹੋ ਉਹੋ ਹੀ ਇਨਸਾਨ ਇੱਕ ਜਿਹਦੇ ਸਾਨੂੰ ਸ਼ੱਕ ਆ, ਉਹ ਸਾਡੇ ਘਰ ਆਇਆ ਮਾਰਨ, ਉਹ ਅਸੀਂ ਬਚ ਗਏ, ਪਰ ਹੁਣ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਮਾਮਲਾ ਗੁਰਦਾਸਪੁਰ ਦੇ ਪੁਲਿਸ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪੈਂਦੇ ਪਿੰਡ ਖੁੱਡੀ ਚੀਮਾ ਦਾ ਹੈ, ਜਿੱਥੇ ਕਿ ਸਾਬਕਾ ਸਰਪੰਚ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਇਸ ਤੇ ਬੋਲਦੇ ਹੋਏ ਸਥਾਨਕ ਕਾਂਗਰਸੀ ਆਗੂ ਨੇ ਕਿਹਾ ਕਿ ਇਹ ਬਹੁਤ ਹੀ ਦਰਦਨਾਕ ਤੇ ਇਲਾਕੇ 'ਚ ਦਹਿਸ਼ਤ ਫੈਲਾਉਣ ਵਾਲੀ ਘਟਨਾ ਹੈ।
ਬੰਦੇ ਦਾ ਕਤਲ ਹੋਇਆ ਹੈ। ਇਸ ਪਿੰਡ ਦਾ ਦੋ ਤਿੰਨ ਵਾਰੀ ਸਰਪੰਚ ਰਹੇ ਜਿਹੜੇ ਬੰਦੇ ਹੋਣ, ਸੰਮਤੀ ਦੇ ਮੈਂਬਰ ਰਹੇ ਹੋਣ, ਉਹਨਾਂ ਦਾ ਕਤਲ ਹੋ ਜਾਵੇ ਤੇ ਪੁਲਿਸ ਪ੍ਰਸ਼ਾਸਨ ਜਾਂ ਸ਼ਾਸਨ ਜਿਹੜਾ ਹੈ ਉਹ ਇਹਦੇ ਤੇ ਕੋਈ ਐਕਸ਼ਨ ਹੀ ਨਾ ਲਵੇ ਤੇ ਇਹ ਤੇ ਬਹੁਤ ਮਾੜੀ ਗੱਲ ਹੈ। ਇਹ ਤੇ ਹੋਰ ਵੀ ਜਿਹਨੂੰ ਮਰਜ਼ੀ ਆ ਕੇ ਮਾਰ ਦੇਣ।
ਤੁਸੀਂ ਇਲਾਕੇ ਦੇ ਨੁਮਾਇੰਦੇ ਹੋ ਸ਼੍ਰੀ ਹਰਗੋਬਿੰਦਪੁਰ ਦੇ, ਅ, ਕਾਂਗਰਸ ਪਾਰਟੀ ਤਰਫੋਂ ਤੁਹਾਡੀ ਕੋਈ ਗੱਲਬਾਤ ਹੋਈ ਹੈ ਪੁਲਿਸ ਅਧਿਕਾਰੀਆਂ ਦੇ ਨਾਲ ਜਾਂ ਆਪਣੇ ਆਲਾ ਅਧਿਕਾਰੀਆਂ ਦੇ ਨਾਲ?
ਆਲਾ ਅਧਿਕਾਰੀਆਂ ਨੇ ਮੈਂ ਕੱਲ੍ਹ ਡੀਐਸਪੀ ਨੂੰ ਫੋਨ ਕੀਤਾ, ਮੈਂ ਕਿਹਾ ਉਹਨਾਂ ਦੇ ਸਰਪੰਚ ਸਾਹਿਬ ਦੇ ਵੱਡੇ ਬ੍ਰਦਰ ਦੇ ਬਿਆਨਾਂ ਦੇ ਆਧਾਰ ਤੇ ਜੋ ਉਹ ਕਹਿੰਦੇ ਆ, ਜਿਨ੍ਹਾਂ ਤੇ ਉਹਨਾਂ ਨੂੰ ਸ਼ੱਕ ਹੈ, ਉਹਦੇ ਅਨੁਸਾਰ ਤੁਸੀਂ ਪਰਚੇ ਵਿੱਚ ਨਾਂ ਸ਼ਾਮਲ ਕਰੋ ਤੇ ਉਹਨਾਂ ਤੇ ਕਾਰਵਾਈ ਕਰੋ।
ਹਾਂ। ਜਿਵੇਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਸ ਘਟਨਾ ਬਾਰੇ ਜਿਹੜਾ ਜ਼ਿਕਰ ਹੋ ਰਿਹਾ, ਇਸ ਤੋਂ ਇਲਾਵਾ ਅ, ਜਿਹੜਾ ਅ, ਪਰਿਵਾਰ ਵੱਲੋਂ ਵੀ ਕੁਝ ਦੋਸ਼ ਲਾਏ ਜਾ ਰਹੇ ਹੋ, ਇੱਥੇ ਤੁਸੀਂ ਪੁਲਿਸ ਦੀ ਇਨਵੈਸਟੀਗੇਸ਼ਨ ਨੂੰ ਕਿਵੇਂ ਵੇਖਦੇ ਹੋ?
ਹਾਂਜੀ, ਤੇ ਅਸੀਂ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਕਵਾਂਗੇ ਕਿ ਸੱਚ ਦਾ ਸੱਚ ਜਿਹੜਾ ਹੈ ਉਹ ਸਾਹਮਣੇ ਆਵੇ, ਕਿਵੇਂ ਹੋਈ ਹੈ ਇਹ ਡੈਥ, ਕਿਉਂ ਹੋਈ ਹੈ। ਜੇ ਪਰਿਵਾਰ ਨੂੰ ਪਹਿਲਾਂ ਹੀ ਇਹ ਅਹ, ਪ- ਪਹਿਲਾਂ ਵੀ ਥ੍ਰੈਟ ਹੋਏ ਆ ਤੇ ਫਿਰ ਪਰਿਵਾਰ ਦੇ ਅਨੁਸਾਰ ਪੁਲਿਸ ਨੂੰ ਐਕਸ਼ਨ ਲੈਣੇ ਚਾਹੀਦੇ।
ਇਸ ਬਾਰੇ ਜਦੋਂ ਥਾਣਾ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਪੂਰੀ ਮੁਸਤੈਦੀ ਦੇ ਨਾਲ ਕਾਤਲਾਂ ਦੀ ਭਾਲ ਕਰ ਰਹੀ ਹੈ ਤੇ ਪਰਿਵਾਰਕ ਮੈਂਬਰਾਂ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।